ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਆਲੂ ਪਿਆਜ਼ ਵਾਲਾ ਬਹੁਤ ਹੀ ਜ਼ਿਆਦਾ ਟੇਸਟੀ ਰਾਇਤਾ। ਤੇ ਚਲੋ ਫਿਰ ਆਪਾਂ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਜੇਕਰ ਵੀਡੀਓ ਵਧੀਆ ਲੱਗੇਗੀ ਤਾਂ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਜੀ। ਇਸ ਨੂੰ ਬਣਾਉਣ ਵਾਸਤੇ ਇੱਕ ਆਪਾਂ ਉਬਲਿਆ ਹੋਇਆ ਆਲੂ ਲਿਆ, ਇਹਨੂੰ ਆਪਾਂ ਕੱਟ ਲਿਆ। ਇੱਕ ਆਪਾਂ ਹਰੀ ਮਿਰਚ ਲਈ, ਉਸ ਨੂੰ ਵੀ ਬਰੀਕ ਕੱਟ ਲਿਆ। ਬਾਕੀ ਜੇ ਤੁਸੀਂ ਜ਼ਿਆਦਾ ਤਿੱਖਾ ਪਸੰਦ ਕਰਦੇ ਹੋ, ਤੁਸੀਂ ਆਪਣੇ ਅਕੋਰਡਿੰਗ ਮਿਰਚ ਪਾ ਸਕਦੇ ਹੋ। ਇੱਕ ਆਪਾਂ ਪਿਆਜ਼ ਲਿਆ, ਇਸ ਨੂੰ ਆਪਾਂ ਇਸ ਤਰ੍ਹਾਂ ਲੰਬੇ ਲੰਬੇ ਕੱਟ ਲਿਆ ਤੇ ਇੱਕ ਲੱਛਿਆਂ ਵਾਂਗ ਇਹਨੂੰ ਬਣਾ ਲਿਆ, ਕੱਲਾ ਕੱਲਾ ਪੀਸ ਕਰ ਲਿਆ ਆਪਾਂ। ਤੇ ਇੱਕ ਕੌਲੀ ਆਪਾਂ ਲੈ ਲਿਆ ਦਹੀਂ। ਦਹੀਂ ਨੂੰ ਆਪਾਂ ਬਾਉਲ ਵਿੱਚ ਪਾਉਂਦੇ ਹਾਂ। ਤੇ ਹੁਣ ਇਹਦੇ ਵਿੱਚ ਆਪਾਂ ਜੋ ਆਲੂ ਉਬਲੇ ਹੋਏ ਸੀ, ਪਿਆਜ਼ ਸੀਗੇ, ਉਹ ਪਾ ਦਿੰਨੇ ਆ। ਹਰੀ ਮਿਰਚ ਜਿਹੜੀ ਸੀ ਉਹ ਵੀ ਪਾ ਦਿੰਨੇ ਆ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਉਂਦੇ ਆ। ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਲੂਣ ਪਾਵਾਂਗੇ। ਥੋੜਾ ਜਿਹਾ ਇਹਦੇ ਵਿੱਚ ਆਪਾਂ ਧਨੀਆ ਪਾਊਡਰ ਪਾ ਦਿੰਨੇ ਆ। ਥੋੜਾ ਜਿਹਾ ਇਹਦੇ ਵਿੱਚ ਆਪਾਂ ਭੁੰਨਿਆ ਹੋਇਆ ਜੀਰਾ ਪਾਉਂਦੇ ਆ। ਥੋੜਾ ਜਿਹਾ ਚਾਟ ਮਸਾਲਾ ਪਾ ਦਿੰਨੇ ਆ। ਥੋੜੀ ਜਿਹੀ ਕਸ਼ਮੀਰੀ ਮਿਰਚ ਪਾਉਂਦੇ ਆ। ਥੋੜੀ ਜਿਹੀ ਇਹਦੇ ਵਿੱਚ ਆਪਾਂ ਕਸਤੂਰੀ ਮੇਥੀ ਪਾਉਂਦੇ ਆ, ਹੱਥਾਂ ਦੇ ਨਾਲ ਮਲ ਕੇ ਪਾ ਦਿੰਨੇ ਆ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਲਾ ਦਿੰਨੇ ਆ। ਬਾਕੀ ਜੇ ਤੁਹਾਨੂੰ ਦਹੀਂ ਗਾੜ੍ਹਾ ਲੱਗੇਗਾ ਤੇ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾ ਦਿਓ। ਸਾਰੀਆਂ ਚੀਜ਼ਾਂ ਮਿਲਾਉਣ ਤੋਂ ਬਾਅਦ ਇਹ ਤੇ ਆਪਾਂ ਇੱਕ ਹੁਣ ਤੜਕਾ ਲਗਾਵਾਂਗੇ। ਤੜਕੇ ਵਾਸਤੇ ਆਪਾਂ ਗੈਸ ਤੇ 2 ਚਮਚ ਸਰੋਂ ਦਾ ਤੇਲ ਰੱਖਿਆ ਗਰਮ ਹੋਣ ਵਾਸਤੇ। ਤੇਲ ਗਰਮ ਹੋ ਚੁੱਕਾ, ਗੈਸ ਨੂੰ ਆਪਾਂ ਬੰਦ ਕਰਦੇ ਹਾਂ। ਇਹਦੇ ਵਿੱਚ ਆਪਾਂ ਸਰੋਂ ਦੇ ਦਾਣੇ ਪਾਉਂਦੇ ਹਾਂ ਤੇ ਥੋੜਾ ਜਿਹਾ ਇਹਦੇ ਵਿੱਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਉਂਦੇ ਹਾਂ। ਤੇ ਇਹ ਮਸਾਲਾ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ। ਮਿਲਾ ਦਿੰਦੇ ਇਹਨੂੰ ਆਪਾਂ। ਥੋੜਾ ਜਿਹਾ ਕੱਟਿਆ ਹੋਇਆ ਧਨੀਆ ਪਾ ਦਿੰਦੇ ਆ। ਤੇ ਲਓ ਜੀ, ਆਪਣਾ ਜਿਹੜਾ ਦਹੀਂ ਬਣ ਕੇ ਤਿਆਰ ਹੈ। ਧਨੀਆ ਪਾ ਦਿੰਦੇ ਹਾਂ। ਇਹ ਸਿਰਫ ਆਪਾਂ ਤਾਂ ਪਾਉਂਦੇ ਹਾਂ ਕਿ ਦੇਖਣ ਨੂੰ ਸੋਹਣਾ ਲੱਗੇ। ਤੇ ਜੇਕਰ ਵੀਡੀਓ ਵਧੀਆ ਲੱਗੇਗੀ ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।